ਕੌਣ ਤਾਜ ਤਾਈ? ਹਾਂ, ਤੂੰ ਅੱਖਾਂ ਮਾ ਮਾਰਦਾ, ਕਦੇ ਕੁਛ ਮਾਰਦਾ ਚੱਕ ਕੇ।
ਇੰਨੇ ਵਾਲ ਪੱਟੇ ਮੰਮੀ ਦੇ ਇੰਨੇ।
ਕੇ ਗੋਲੀ ਕਰਦੀ ਗੋਲੀ। ਝੂਠਾ ਨਾ ਵੀ, ਮੈਂ ਤਾਂ ਝੂਠੇ ਨਹੀਂ ਬੋਲਦਾ।
ਝੂਠਾ ਬੰਦਾ। ਅੱਜ ਤੱਕ ਝੂਠ ਨਹੀਂ ਬੋਲਿਆ।
ਝੂਠ ਨਹੀਂ ਬੋਲਿਆ ਹੈ।
ਤੱਕ ਮਾਰੇ ਟੱਬਰ ਨੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਹੋ ਗਏ ਤਿਆਰ ਬਈ ਸਾਜਰੀ, ਜਾਣਾ ਮੁਹਾਲੀ। ਚੰਡੀਗੜ੍ਹ ਤਾਂ ਨਹੀਂ ਜਾਂਦੇ ਆਪਾਂ, ਮੁਹਾਲੀ ਤੱਕ ਹੀ ਜਾਣਾ ਬਾਈ। ਮੁਹਾਲੀ ਦਾ ਬਾਰਡਰ ਨਹੀਂ ਹਮ ਪਾਰ ਕਰਦੇ।
ਕਹੀਂ ਤੇਰੀ ਨੂੰ ਕਹਿ ਦੇ ਝੂਠਾ ਬੰਦਾ।
ਧਣੀ ਕੱਟ ਰਿਹਾ।
ਝੂਠਾ ਬੰਦਾ।
ਝੂਠ ਲਾਰੇ ਲਾਵਾਂ ਤਾਂ।
ਲਾਰੇ ਲਾਰੇ ਲਾ।
ਲਾਰੇ ਬਾਜ।
ਝੂਠ ਬੋਲਦਾ। ਹਾਂ, ਝੂਠਾ ਬੰਦਾ ਕਹ, ਝੂਠ ਬੋਲਾਂ। ਹਾਂ।
ਉਹ ਦੇਖ, ਇਸ ਤਰ੍ਹਾਂ ਸਿੱਖਾ ਸਾਰੀ ਗੱਲਾਂ ਦੇਖ ਲਾ।
ਝੂਠ ਬੋਲਾਂ ਕਹਿੰਦਾ।
ਹਾਂ, ਨਾ ਗਾਲਾਂ ਤਾਂ ਨਹੀਂ ਸਿਖਾਉਂਦਾ, ਜਿਵੇਂ ਉਹ ਬੋਲਦੇ ਆ ਕੰਨ ਪੱਟ ਦੂੰ ਤੇਰੇ।
ਝੂਠ ਬੋਲ।
ਜਾਂ ਫਿਰ ਤੈਂ ਅੰਡੇ ਲੈਣੇ ਆ ਹੈ, ਜਾਂ ਫਿਰ ਤੈਂ ਅੰਡੇ ਲੈਣੇ ਆ, ਇਸ ਤਰ੍ਹਾਂ ਸਿਖਾਵਾ ਉਹ।
ਕੌਣ ਬੋਲਾ ਝੂਠ? ਜੋ ਤੇਰੇ ਸੇ ਕੰਨ।
ਹੋਰ।
ਲੈ ਮੈਂ ਤਾਂ ਤੇਰੇ ਕੰਨ।
ਵੀ ਮਿੱਤਰੋ, ਚੱਲ ਪਏ। ਵਾਹਿਗੁਰੂ ਸੱਚੇ ਪਾਤਸ਼ਾਹ ਕਰੀ। ਟਾਕੀ ਬੰਦ ਕਰ ਨਾ, ਦੇਖੀ ਤੇਰੀ ਆ ਭੈਣ ਹੈਗੀ। ਹਾਂ, ਹੋ ਗਈ, ਹੋ ਗਈ। ਟਾਕੀ ਖੁੱਲੀ ਦੀ ਮੈਂ ਉਹ ਨਾਨੂ ਵਾਲੀ ਲੱਗ ਗਈ। ਲਾਈ ਮਿੱਤਰ, ਪਹੁੰਚ ਗਏ ਰਾਜਪੁਰੇ।
ਬਹਾਦਰਗੜ੍ਹ ਲੰਘ ਗਿਆ ਉਹ ਕਰ ਕਾ ਲੰਘ ਗਿਆ।
ਲਾਈ ਵੀ ਮਿੱਤਰੋ, ਮੋਹਾਲੀ ਆ ਗਏ ਤੇ ਚੰਡੀਗੜ੍ਹ 32ਵਾਂ। ਦਵਾਈਆਂ ਜੀ ਲੈਣੀ ਤੀ ਘਰਕਿਆਂ ਨੇ, ਉਹ ਦਵਾਤੀ ਤੇ ਇੱਕ ਜਣੇ ਦੀ ਅਲਟਰਾਸਾਊਂਡ ਹੋਣੀ ਆ, 3 ਵਜੇ ਹੋਏਗੀ ਤੇ ਫਿਰ ਉਹ ਟਾਈਮ ਲੱਗੇਗਾ, ਤਾਂ ਕਰਕੇ ਇੰਨੇ ਘੁੰਮ ਆਈਏ ਪਹਿਲਾਂ ਚੰਡੀਗੜ੍ਹ ਮਾ, ਫਿਰ ਆ ਜਾਵਾਂਗੇ 3 ਵਜੇ। ਲਾਈ ਮਿੱਤਰੋ, ਸੁਖਨਾ ਲੇਕ ਪਾ ਪਹੁੰਚ ਗਏ ਚੰਡੀਗੜ੍ਹ। ਉੱਡੀ ਖੇਡ ਰਹੇ ਹਜੇ। ਉਹ ਕਿਸ਼ਤੀ ਚੱਲ ਰਹੀ। ਲੈ ਬਈ, ਸੁਖਨਾ ਲੇਕ ਕੇ, ਲੇਕ ਕੇ ਕਹਿੰਦਾ, ਲੇਕ ਕੇ ਨਜ਼ਾਰੇ। ਇਹਦਾ ਨਜ਼ਾਰਾ ਯਾਰ, ਵਿਹਲੇ ਬੰਦੇ ਦਾ ਸਵਾਦ ਆ ਰਿਹਾ ਹੈ ਇਹਨਾਂ ਨੂੰ, ਵਿਹਲੇ ਬੰਦੇ ਦਾ ਨਜ਼ਾਰਾ ਬਈ। ਆਪਣਾ ਕੱਖ ਕੰਡਾ ਕਰਨਾ ਭਾਵੇਂ ਡੰਗਰ ਸਾਹਮਣੇ ਉਹ ਕਿੱਥੇ। ਚਲ ਕਦੇ ਕਦੇ ਤਾਂ ਆਉਣਾ ਚਾਹੀਦਾ ਮਨ। ਆਹ ਵਧੀਆ ਬਣਾਈ ਵੀ ਪਾਰਕ ਵੀ।
ਉਹ ਕਿਸ਼ਤੀ।
ਉਹ ਜਾ ਰਹੀ ਹੈ ਬੋਟ ਜੀ, ਉਹ ਜਾ ਰਹੀ, ਦਿਖਾਵਾਂ ਬਈ ਤੁਹਾਨੂੰ। ਉਹਦਾ ਸ਼ੂਟਿੰਗ ਸ਼ਾਟਿੰਗ ਵੀ ਹੁੰਦੀ ਹੋਣੀ ਹੈ ਜੀ, ਫਿਲਮਾਂ ਫੁਲਮਾਂ ਕੀ, ਬੋਟਾਂ ਕੀ।
ਉਰੇ ਤਾਂ ਪਹਾੜ ਵੀ ਲੱਗ ਜਾਂਦੇ ਦਿਖਣਾ ਬਾਈ। ਉਹ ਦੇਖੋ ਪਹਾੜ। ਉਹ ਵੇਖ ਬਈ ਕਿੱਥੇ ਪਹੁੰਚ ਗਏ। ਨਾ ਵੀਰੇ ਨਾ।
ਕਿੱਧਰ ਆਇਆ?
ਲਾਏ ਵੀ ਮਿੱਤਰੋ, ਆ ਗਏ ਚੰਡੀਗੜ੍ਹ।
ਸੁਖਮਣਾ ਲੇਕ।
ਸੈਕਟਰ ਤੋਂ ਨਿਕਲ ਜੇ ਬੂਬਾ ਸੁਖਨਾ ਲੇਕ।
ਸੈਕਟਰ 17।
ਸੈਕਟਰ 17, ਉਸਕੀ ਫਿਲਮ ਨਹੀਂ ਦੇਖੀ ਸੀ?
ਸੈਕਟਰ 17 ਮੇਰੇ ਪਿਓ ਦਾ, ਪ੍ਰਿੰਸ ਕਮਲਜੀਤ। ਸੈਕਟਰ 17 ਮੇਰੇ ਪਿਓ ਦਾ। ਉਹ ਆ ਗਈ ਬੋਟ।
ਕੁਛ ਕੁਛ ਚੋਕਰੇ ਹੋਲੀ। ਤੇ ਮੈਂ ਤਾਂ ਯਾਰ ਬਹੁਤ ਚਿਰਾਂ ਬਾਅਦ ਆਇਆ ਬਈ।
ਆਇਆ ਤਾਂ ਪਹਿਲਾਂ ਕਦੇ।
ਹਨਾ, ਆਪਾਂ ਹੀ ਆਏ ਤੇ, ਯਾਦ ਕਰਦਾ। ਆਪਾਂ ਆਏ ਤੇ 2019 ਚ। ਤੇ ਉਹਦੇ ਪਹਿਲਾਂ ਆ ਗਏ ਤੇ।
ਪਹਿਲਾਂ ਆਏ ਤੇ।
ਦੇਖੋ ਬਈ, ਹੈ ਘੈਂਟ ਆ ਯਾਰ, ਜੇ ਨਾ ਘਰ ਕੇ ਲਵੇ ਹੋਏ ਤਾਂ ਫਿਰ ਨਜ਼ਾਰਾ। ਆ ਕੇ ਉਰੇ ਬੈਠ ਜਾ, ਹਾਏ, ਇਹ ਨਜ਼ਾਰਾ ਬਈ।
ਫੁੱਲ।
ਵਿਊ ਆ ਬਹੁਤ ਘੈਂਟ ਆ, ਪਹਾੜ ਪਹਾੜ ਨੂੰ ਦੇਖ ਕੇ ਨਾ ਸ਼ਾਂਤੀ ਆ ਯਾਰ।
ਸ਼ਾਂਤੀ।
ਉਹ ਗੁਰਦੁਆਰਾ ਦਿਖ ਰਿਹਾ? ਹੈ? ਉਹ ਨਿਸ਼ਾਨ ਸਾਹਿਬ ਦਾ ਯਾਰ ਗੁਰਦੁਆਰਾ। ਤੇ ਵਧੀਆ ਮਾਹੌਲ ਆ ਬਈ। ਇਹ ਉਹ ਆ ਗਈ ਬਿੱਲਾ ਬਈ। ਇਸ ਮਾ ਲੈਣਾ ਝੂਟੇ। ਹੈ ਆ ਬਈ ਇਹ 15 ਕੁ ਫੁੱਟ ਦੀ ਲੰਬੀ, ਵੱਧੇ ਨਾ ਹੋਵੇ ਯਾਰ, ਵੱਧੇ ਲਗਾ ਮੈਨੂੰ 20-25 ਫੁੱਟ ਲਗਾ। ਕਬੂਤਰ ਵੀ ਆ ਬਈ, ਗੋਲੇ ਕਬੂਤਰ ਉਰੇ। ਹੋਲੀ ਖੇਡ ਰਹੇ ਆ। ਉਹ ਦੇਖ ਹੋਲੀ।
ਅੱਖਾਂ ਮਾਰ ਕੇ।
ਵਿੱਚੇ ਵਾੜ ਦੇ। ਇਹ ਵੀ ਜ਼ਿਆਦਾ ਯਾਰ ਬੰਦੇ ਦੇ ਵਿੱਚ।
ਫੋਟੋ ਖਿੱਚ ਕੇ ਵੀ ਅੱਕ ਜਾ। ਹੈਂ? ਇਹਨਾਂ ਨੂੰ ਦੇਖੀ ਕਿਸ ਤਰ੍ਹਾਂ ਖੜਨਾ ਪਵਾ, ਦੇਖੀ। ਖਾਸਾ ਤੇਰੇ ਦਾ ਪੁੱਤਰ ਮੂੰਹ ਬੰਦ ਕਰਕੇ ਰੱਖਣਾ। ਲੈ ਵੀ ਮਿੱਤਰੋ, ਈਬ ਆਏ ਆ ਲਵੇ ਰਿਸ਼ਤੇਦਾਰੀ ਪਵਾ ਬਈ, ਮਾਟਰਾਂ ਪਿੰਡੋਂ ਉੱਥੇ ਤੇ ਪਹੁੰਚ ਗਏ ਤੇ ਈਬ ਪਹੁੰਚੇ ਹਨੇਰੇ ਹੋਏ। ਈਬ ਜਾ ਰਹੇ ਆ ਘਰਾਂ ਨੂੰ, ਸਾਰਾ ਕੰਮ ਨਿਬੜ ਗਿਆ। ਲੇਟ ਹੋ ਗਏ ਪਰ ਬਈ ਹਨੇਰਾ ਹੋਣ ਲੱਗ ਗਿਆ। ਚਲੋ ਦੇਖਦੇ ਹਾਂ, ਹਨੇਰਾ ਹੀ ਹੋ ਜਾਏਗਾ ਪਹੁੰਚਦੇ ਨੂੰ। ਚਲੋ ਮਿਲਦੇ ਹਾਂ ਫਿਰ ਘਰਾਂ ਜਾ ਕੇ। ਲੈ ਵੀ ਮਿੱਤਰੋ, ਹੁਣ ਪਹੁੰਚੇ ਆ, 8:15 ਹੋ ਗਏ, ਹਜੇ ਮੈਂ ਪਹੁੰਚਿਆ ਨਹੀਂ, 2 ਕੁ ਕਿਲੋਮੀਟਰ ਹਜੇ ਰਸਤਾ ਪਿਆ। ਤੇ ਆਪਣਾ ਰਿਸ਼ਤੇਦਾਰਾਂ ਨੂੰ ਉਤਾਰਨ ਵਗ ਗਿਆ ਤਾਂ ਲਵੇ ਹੀ ਪਿੰਡ ਹੈ ਇੱਧਰ। ਆਪਣਾ ਹਜੇ ਵੀ ਲੱਗ ਜਾਣਗੇ 2 ਕੁ ਮਿੰਟ ਤੱਕ ਪਹੁੰਚ ਜਾਵਾਂ ਘਰਾਂ। ਬਹੁਤ ਟਾਈਮ ਲੱਗ ਗਿਆ ਬਾਈ, ਹਨੇਰਾ ਹੀ ਹੋ ਗਿਆ ਜਮੀ, ਦੇਖ ਲਓ, 8:15 ਹੋ ਗਏ ਰਾਤ ਕੇ। ਚਲੋ ਠੀਕ ਹੈ ਜੀ, ਚੱਲਦੇ ਹਾਂ ਘਰਾਂ। ਲੈ ਵੀ ਮਿੱਤਰੋ, ਆਖਰਕਾਰ ਇਹ ਨਿਊਆਂ ਵੀ ਪਟਾਤੀਆਂ ਇੱਧਰ, ਪਹੁੰਚ ਗਏ ਘਰਾਂ। 9 ਵਜੇ ਨੇ, 8:15 ਹੋਏ ਤੇ ਕਿੰਨਾ ਹੋ ਗਿਆ ਟਾਈਮ? ਉਹੀ 9:30 ਹੋਏ ਹੋਣੇ ਨੇ। ਨਾ ਜੀ, ਇੱਧਰ। ਆ ਜਾ, ਆ ਜਾ, ਲੈ ਤੂੰ ਪਹਿਲਾਂ ਆ ਜਾ। ਇਹ ਉਹ ਆ ਗਿਆ, ਲੈ ਵੀ ਡਰਾਈਵਰ ਸਾਹਿਬ ਪਹੁੰਚ ਗਏ ਆਪਣੇ। ਤੂੰ ਲਾਏਗਾ ਗੱਡੀ ਅੰਦਰ? ਹਾਂ, ਡਰਾਈਵਰ ਸਾਹਿਬ ਗੱਡੀ ਲਾਣਗੇ ਅੰਦਰ। ਚਲੋ ਇੱਕ ਮਿੰਟ। ਬਾਈ ਵੀ ਖੁੱਲ ਗਿਆ ਗੇਟ, ਲਾਈਏ ਅੰਦਰ।